ਜੈ ਮੇਰਈਐ ਬਰਸਾਨਾ ਜੈ ਰਾਧੇ ਜੈ ਸ੍ਰੀ ਰਾਧੇ ਜੈ ਰਾਧੇ ਜੈ ਸ੍ਰੀ ਰਾਧੇ। ਗੋਬਿੰਦ ਮੇਰੋ ਐ ਗੋਪਾਲ ਮੇਰੋ ਐ ਵਗਦਾ ਪਾਲ ਮੇਰੋ ਐ ਬਾਂਕੇ ਬਿਹਾਰੀ ਨੰਦ ਲਾਲ ਮੇਰੋ ਐ।
ਹਾਂਜੀ, ਆਪਾਂ ਨੇ ਅੱਗ ਮਚਾ ਲਈ ਜੀ ਚੁੱਲ੍ਹੇ ਦੇ ਉੱਪਰ ਵਿੱਚ ਹੀ, ਠੀਕ ਹੈ ਜੀ। ਤਵਾ ਧਰ ਲਿਆ, ਹੁਣ ਆਪਾਂ ਪਾਵਾਂਗੇ ਜੀ ਤੇਲ ਸਾਰੇ ਤਵੇ ਦੇ ਉੱਪਰ, ਠੀਕ ਹੈ ਜੀ। ਤਵੇ ਦੇ ਉੱਪਰ ਤੇਲ ਪਾਉਣ ਤੋਂ ਬਾਅਦ ਫੇਰ ਪਾਵਾਂਗੇ ਜੀ ਆਪਾਂ ਹਾਂ ਪੁੱਤ, ਬਸ। ਆ ਲਓ ਜੀ, ਆਪਾਂ ਕੜਛੀ ਨਾਲ ਪੂਰਾ ਇਹਨੂੰ ਗੋਲ ਕਰ ਲਿਆ ਜੀ। ਮਨੇ ਚਮਚ ਲਿਆ ਕੇ ਦੇਈਂ ਪੁੱਤ। ਮਨੇ ਬਸ ਇਹਦੇ ਉੱਪਰ ਹੀ ਲਾਉਣਾ।
ਆ ਦੇਖੋ ਜੀ ਅਸਾਂ ਨੇ ਪੂੜਾ ਬਣਾਇਆ ਜੀ ਇੱਕ।
ਨਹੀਂ ਬਸ। ਕੈਮਰਾ ਸਹੀ ਕਰੋ।
ਸਹੀ ਹੈ ਕੈਮਰਾ।
ਚੱਕੋ ਜੀ ਚੱਕੋ ਇਹਨੂੰ ਬਣ ਗਿਆ ਤਾਂ ਬਸ ਇਹ ਤਾਂ।
ਜ਼ਿਆਦਾ ਨਹੀਂ ਤੇਲ ਉੱਪਰ।
ਨਹੀਂ ਨਹੀਂ ਬਸ ਸਾਡੇ ਉੱਪਰ ਇਹਦਾ ਪੱਤੇ ਨਹੀਂ ਲਾਉਣਾ ਹੈਗਾ।
ਨਹੀਂ ਨਹੀਂ ਨਹੀਂ।
ਤੂੰ ਆਪਦੇ ਤੇ ਲਾ ਲਈ ਜਿਹੜੇ ਖਾਣੇ ਨੇ। ਸਾਡੇ ਪੂੜੇ ਪਤਾ ਲੱਗਿਆ ਜੀ ਪੂੜੇ ਇੰਜੀਨੀਅਰ ਬੰਦੇ ਬਣਾਏ ਹੋਏ ਨੇ।
ਇਹ ਚਾਚਾ ਭਤੀਜੀ ਬਣਾ ਰਹੇ ਨੇ ਜੀ ਪੂੜੇ, ਠੀਕ ਹੈ ਜੀ। ਵੈਸੇ ਮੈਂ ਵੀ ਵੈਸੇ ਮੈਂ ਵੀ ਬਣਾ ਰਹੀ ਹਾਂ, ਪਰ ਇਹਨਾਂ ਨੇ ਮੈਂ ਆਪਦੇ ਪੂੜੇ ਦੇ ਉੱਪਰ ਤੇਲ ਨਹੀਂ ਲਵਾਇਆ ਹੈਗਾ ਤੇ ਮੈਂ ਲਾ ਰਹੀ ਹਾਂ ਜੀ ਸਰੋਂ ਦਾ ਤੇਲ ਪੂੜਿਆਂ ਦੇ ਉੱਪਰ। ਇਹ ਇੰਜੀਨੀਅਰ ਨੇ, ਇਹ ਲਾਉਂਦੇ ਨਹੀਂ ਹੈਗੇ।
ਆ ਚੱਕੋ ਜੀ ਚੱਕੋ ਚੱਕੋ। ਪਾਓ ਜੀ ਤੇਲ ਪਾਓ ਮਾੜਾ ਜਿਹਾ।
ਲਵਾਇਆ ਘੱਟ ਵੱਟ ਐਂ ਥੋੜੀ ਬਿਨਾਂ ਤੇਲ ਤੋਂ ਨਹੀਂ ਮੱਥਾ ਮਾਰੀ ਜਾਊ।
ਆਹ ਲਓ ਜੀ, ਪਹਿਲਾਂ ਆਪਾਂ ਤੇਲ ਲਗਾਵਾਂਗੇ, ਤੇਲ ਪਾ ਕੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ
ਆ ਦੇਖੋ ਜੀ ਆ ਡੈਡੀ ਨੇ ਕਿਹੋ ਜਿਹਾ ਪੂੜਾ ਬਣਾਇਆ ਜੀ। ਸਾਈਡਾਂ ਧਰਦੀਆਂ ਰਹਿ ਗਈਆਂ ਜੀ। ਜਿਹੜੀ ਉਧਰ ਦੀ ਮਾਰੋ।
ਹੁਣ ਚਾਚੇ ਦੀ ਭਤੀਜੀ ਜੀ ਤੇ ਨਾਲ ਕੀ ਕਰ ਰਹੇ ਨੇ, ਹੈਲਪ, ਚਾਚੇ ਦੀ ਹੈਲਪ, ਚਾਚੇ ਦੀ ਹੈਲਪ ਕਰ ਰਹੇ ਨੇ।
ਹਾਂ ਬਣ ਗਿਆ। ਬਸ ਪੁੱਤ ਬਸ ਬਸ ਬਣ ਗਿਆ ਤਾਂ। ਪਾ ਤੇਲ ਪਾ ਲੈ ਤੇਲ ਪਾ। ਸਾਡੇ ਪੂੜੇ ਨੇ ਤੇਲ ਨਹੀਂ ਪਾਉਂਦੇ ਆਪਦਿਆਂ ਨੂੰ ਜਾਈ ਜਾਂਦੀ ਸੀ।
ਲਓ ਜੀ, ਕਹਿੰਦੇ ਆਲੇ ਦੁਆਲੇ ਤੇਲ ਲਗਾਉਣਾ, ਵਿਚਕਾਰ ਨਹੀਂ ਲਾਉਣਾ, ਠੀਕ ਹੈ ਜੀ। ਆ ਲਓ ਜੀ, ਆਪਾਂ ਤੇਲ ਲਾਤਾ ਸਾਈਡਾਂ ਦੇ ਉੱਪਰ। ਸਾਈਡਾਂ ਦੇ ਉੱਪਰ ਦਾ ਤੇਲ ਹਰ ਇੱਕ ਦੇ ਪੂੜੇ ਦੇ ਉੱਪਰ ਲਗਾਉਣੀ ਲਗਾਉਣਾ ਜੀ ਆਪਾਂ ਨੇ, ਕਿਉਂਕਿ ਇਸ ਤੋਂ ਬਿਨਾਂ ਆਪਾਂ ਆਪਾਂ ਪੂੜਾ ਨਹੀਂ ਪਲਟ ਸਕਦੇ ਹੈਗੇ।
ਪਲਟੋ ਜੀ ਪਲਟੋ ਸਾਡਾ ਪੂੜਾ ਬਣ ਗਿਆ।
ਆ ਲਓ ਜੀ, ਪਹਿਲਾਂ ਤੁਸੀਂ ਏਦਾਂ ਕਰਕੇ ਸਾਰੇ ਚ ਐਵੇਂ ਖੁਰਚਣਾ ਘੁਮਾ ਲਓ, ਠੀਕ ਹੈ ਮੇਰੀਆਂ ਭੈਣੋ, ਮੇਥੋਂ ਸਿੱਖੋ।
ਪੂੜੇ ਬਣਾਉਣ।
ਤੂੰ ਸਾਤੋਂ ਸਿੱਖ।
ਇੱਕ ਦੂਜੇ ਤੋਂ ਸਿੱਖੋ।
ਮੈਂ ਕਹਿੰਦਾ ਆਪਾਂ ਪੁੱਤ ਆਪਾਂ ਕੰਮ ਕਰੀ ਕੰਮ ਨਾ ਹੋਵੇ।
ਇੱਕ ਦੂਜੇ ਦੀ ਹੈਲਪ ਲਓ।
ਉਹ ਕਹਿੰਦਾ ਹਾਂ।
ਉੱਪਰ ਤੇਲ ਲਾ ਕੇ।
ਨਹੀਂ ਜੀ ਉੱਪਰ ਨਹੀਂ ਲਗਾਉਂਦੀ ਤੁਹਾਡੇ ਵਾਲਿਆਂ ਤੇ।
ਪਹਿਲਾਂ ਨਹੀਂ ਉੱਪਰ ਮੈਂ ਭਰ ਭਰ ਕੇ ਠੋਕ।
ਬਸ। ਦੇਖੋ ਮਾੜਾ ਰਾੜੂ ਬਸ।
ਕੁਛ ਖਾ
ਬਸ।
ਵੀਡੀਓ ਸਹੀ ਬਣ ਗਈ ਹੈ।
ਮੈਂ ਚੱਕੋ ਹੀ ਚੱਕੂ ਬਣ ਗਿਆ ਤਿਆਰ ਹੈ।
ਸ਼ਾਮ ਦਾ ਟਾਈਮ ਹੈ ਜੀ ਇਹ। ਤੇ ਅੱਜ ਸਾਡਾ ਪੂੜੇ ਖਾਣ ਨੂੰ ਦਿਲ ਕਰ ਰਿਹਾ ਸੀ, ਮਨ ਕਰ ਰਿਹਾ ਸੀ।
ਦੇਖੋ ਜੀ।
ਤਾਂ ਕਰਕੇ ਆਪਾਂ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਨਮਕੀਨ ਵਾਲੇ ਪੂੜੇ।
ਬਾਜੂ ਬਾ ਚੱਕੋ ਚੱਕੋ ਤਿਆਰ ਹੈ।
ਠੀਕ ਹੈ ਜੀ। ਹੋ ਗਿਆ?
ਮੈਂ ਚੱਕੋ।
ਲਓ ਜੀ, ਇਹ ਆਪਣੇ ਹੋ ਗਿਆ ਪੂੜਾ।
ਪਾਓ ਜੀ ਪਾਓ ਤੇਲ।
ਧੂੰਆਂ ਬਹੁਤ ਚੱਲ ਰਿਹਾ ਜੀ। ਹੱਥ
ਲਓ ਜੀ,
ਉਰਲੇ ਪਾਸੇ ਜਾ ਪੁੱਤ
ਮੱਚੇ ਨਾਲ
ਆਪਾਂ ਫੇਰ ਪਾ ਲਿਆ ਤੇਲ।
ਉਰਲੇ ਪਾਸੇ ਜਾ।
ਹੁਣ ਫੇਰ ਇਹਦੇ ਉੱਪਰ ਆਪਾਂ
ਆ ਦੇਖੋ ਜੀ ਹੁਣ ਡੈਡੀ ਪਾ ਰਹੇ ਨੇ ਜੀ।
ਚਲੋ ਮਨੇ
ਦੀਦੀ ਹੁਣ ਆਏ ਲੋਟ ਕਰ ਰਹੇ ਨੇ ਜੀ ਇਹਨੂੰ।
ਇਹ ਸਾਉਣ ਦੇ ਪਹਿਲੇ ਪੂੜੇ ਨੇ ਜੀ ਸਾਡੇ। ਸਾਉਣ ਪਤਾ ਨਹੀਂ ਚੜ੍ਹ ਗਿਆ, ਪਤਾ ਨਹੀਂ ਇਹ ਚੜੂਗਾ। ਉਹ ਰੱਬ ਨੂੰ ਪਤਾ ਹੀ।
ਪਾਣੀ ਲਿਫਟ ਹੋ
ਸਾਨੂੰ ਨਹੀਂ ਪਤਾ।
ਆਪਾਂ ਆਪਣੇ ਦਾਦੀ ਜੀ ਤੋਂ ਪੁੱਛਦੇ ਹਾਂ ਜੀ ਸਾਉਣ ਚੜ੍ਹ ਗਿਆ ਕਿ ਨਾ। ਬੀਬੀ ਸਾਉਣ ਚੜ੍ਹ ਗਿਆ। ਚੜ੍ਹ ਗਿਆ ਜੀ ਸਾਉਣ ਦ- ਦੀਦੀ ਕਹਿੰਦੇ।
ਪਰ ਗਰਮੀ ਬਹੁਤ ਆਈ ਅੱਜ।
ਮੇਰੇ ਤਾਂ ਗਰਮੀ ਗਰਮੀ ਕਰਕੇ ਜਦ ਜਦੋਂ ਮੈਂ ਸਕੂਲੋਂ ਆਇਆ ਮੈਂ ਤਾਂ ਗਰਮੀ ਗਰਮੀ ਹੋਇਆ ਪਿਆ ਭਿੱਜਿਆ ਪਿਆ ਗਰਮੀ ਨਾਲ ਐਨ ਪੂਰਾ।
ਆ ਲਓ ਜੀ, ਦੇਖੋ ਜੀ ਸਾਡੇ ਪੂੜੇ। ਤੇ ਸਾਡੀ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ।
ਕਿੰਨੇ ਵਧੀਆ ਲੱਗ ਰਹੇ
ਇਹ ਪੂੜੇ ਦੇਖੋ ਕਿੰਨੇ ਸੋਹਣੇ ਬਣ ਰਹੇ ਨੇ ਜੀ ਸਾਡੇ, ਠੀਕ ਹੈ ਜੀ।
ਹਾਂ ਮਾੜਾ ਜਿਹਾ ਪਾਣੀ ਮਾੜਾ ਜਿਹਾ ਪਾਣੀ। ਬਸ।
ਤੇ ਅਸੀਂ ਅੱਜ ਮਾਤਾ ਤੋਂ ਬਿਨਾਂ ਪੂੜੇ ਬਣਾ ਰਹੇ ਨਹੀਂ, ਅੱਜ ਤੱਕ ਨਾਲ ਹੈਲਪ ਤਾਂ ਜ਼ਰੂਰ ਕਰ ਦਿੰਦੇ ਹੁੰਦੇ ਸੀ।
ਆ ਫੜ ਲਾ
ਪਰ ਅੱਜ ਅਸੀਂ ਪਹਿਲੀ ਵਾਰ ਪੂੜੇ ਮੈਂ ਖੁਦ ਇਕੱਲੀ ਲਾ ਲਓ ਵੀ ਦੋ ਤਿੰਨ ਜਾਣੇ ਅਸੀਂ ਨਾਲ ਹੈਲਪ ਹੋ ਹੋ ਕੇ ਇੱਕ ਦੂਜੇ ਦੀ ਬਣਾਈ ਜਾ ਰਹੇ ਹਾਂ ਜੀ ਆਪਾਂ। ਤੇ ਪਰ ਪਹਿਲਾਂ ਸਾਡੀ ਮਾਤਾ ਬਣਾਉਂਦੇ ਹੁੰਦੇ ਸੀ।
ਪਹਿਲਾਂ ਮੰਮੀ ਨਹੀਂ ਬਣਾਉਂਦੇ ਹੁੰਦੇ ਸੀ ਮੰਮੀ ਬਸ ਜਿਹੜਾ ਸਮਾਨ ਲੈ ਕੇ ਆਉਣਾ ਹੁੰਦਾ ਸੀ ਉਹ ਦਿੰਦੀ
ਐਵੇਂ ਇੱਕ ਦੋ ਤਾਂ ਬਣਾਉਂਦੇ ਹੁੰਦੇ ਵਿੱਚ ਦੀ ਚੌ ਜੇ ਨਾਲ। ਸਿੱਖ ਲਾਉਂਦੇ ਹੁੰਦੇ ਸੀ ਬਹਿ ਕੇ ਲਵੇ। ਪਰ ਜਾਣੀ ਕਿ ਅੱਜ ਸਾਨੂੰ ਖੁਦ ਆਪਦਾ ਆਪ ਬਣਾਉਣਾ ਪੈ ਰਿਹਾ।
ਮੌਕਾ ਮਿਲਿਆ।
ਦੇਖ ਇਹਨੂੰ ਕਹਿੰਦੇ ਆ ਪੂੜਾ।
ਇਹ ਤੇਲ ਨਾਲ, ਜਿਹਨੇ ਤੇਲ ਲਾਉਣਾ ਤੇਲ ਲਾ ਸਕਦਾ ਜੀ, ਪਰ ਅਸੀਂ ਇਹ ਤੇਲ ਤੋਂ ਬਿਨਾਂ ਬਣਾ ਰਹੇ ਹਾਂ। ਬਸ ਆਲੇ ਦੁਆਲੇ ਤੇਲ ਲਗਾ ਕੇ ਬਣਾ ਰਹੇ ਹਾਂ।
ਕਿਉਂਕਿ ਇਹ ਡੈਡੀ ਦੀ ਇੱਛਾ ਹੈ ਜੀ ਹਨਾ ਡੈਡੀ?
ਹਾਂਜੀ, ਵੈਸੇ ਪੂੜੇ ਦੇ ਉੱਪਰ ਤੇਲ ਲਾ ਕੇ ਬਣਦੇ ਹੁੰਦੇ ਨੇ। ਸਰੋਂ ਦਾ ਤੇਲ ਲਾਇਓ ਜੀ। ਠੀਕ ਹੈ।
ਪਾਓ ਜੀ।
ਕਤੇ ਜੀ ਬਦਾਮ ਵਾਲਾ ਤੇਲ ਲਾ ਕੇ ਬਹਿ
ਲਓ ਜੀ।
ਆਹ ਤੇਲ ਹੀ ਤੇਲ ਥਾ।
ਤੇਲ ਹੀ ਲੱਗੂ ਪੁੱਤ, ਤੇਲ ਨਾਲ ਹੀ ਅੱਛੀ ਲੱਗੂਗਾ। ਹੋਰ ਪਾਣਾ।
ਦੇਖੋ ਜੀ ਮੰਮ- ਮੰਮਾ ਨੇ ਸਾਰੇ ਤਵੇ ਤੇ ਹੀ ਵਿਛਾਤਾ ਜੀ ਪੂਰਾ।
ਬਸ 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 ਬਰੀਕ ਹੋ ਜੂਗਾ
ਓਕੇ।
ਤੇਲ ਪਾ ਦੋ ਮਾੜਾ ਜਿਹਾ ਬਸ
ਫਿਰ ਤਾਂ ਹੱਥ 'ਚ ਤੇ ਫੋਨ ਛੁੱਟ ਗਿਆ।
ਹਾਂ। ਫੋਨ ਨਾ ਛੱਡ ਦੀ ਪੁੱਤਰ। ਫੋਨ ਥੋੜਾ ਉੱਪਰ ਕਰੋ ਕੈਮਰਾ ਕਿਤੇ ਫੋਨ ਨੂੰ ਉਹ ਕਰ ਲੂੰ ਅੱਗ ਲੱਗ।
ਇਸ ਤਰ੍ਹਾਂ ਤੋਂ
ਇੱਧਰ ਆ ਪੁੱਤ ਇੱਧਰ ਆ।
ਫੋਨ ਨੂੰ ਨਾ ਪੁੱਤ ਕਿਤੇ ਫੂਕ ਦੀ ਕਿਤੇ ਹੋਰ ਉਹ ਕਰਦੇ ਇੱਧਰ ਆ ਜਾ ਤੁਹਾਨੂੰ ਕਹਤਾ ਇੱਧਰ ਇੱਕ ਵਾਰ।
ਠੀਕ
ਓਕੇ।
ਵੱਡੀ ਚ ਪਾਈ ਉਹ ਦੂਜੀ ਛੋਟੀ ਚ ਅਮ, ਵੱਡੀ ਚ ਬੂਰੀ ਦਾ ਹੈ, ਵੱਡੀ ਚ ਬੂਰੀ ਦਾ ਚ।
ਵੱਡੀ ਚ ਪੂਰੀ ਦੇ ਹਾਂ
ਛੋਟੀ ਪਾਈ ਤੂੰ ਛੋਟੀ ਵਾਲਾ ਛੋਟੀ ਚ ਪਾਈ ਬਸ ਛੋਟੀ ਜ਼ਿਆਦਾ ਰੱਖੀ।
ਛੋਟੀ ਚ ਛੋਟੀ ਚ ਪਾਈ ਉਹ ਦੇਖ
ਦੇਖ ਮੇਰਾ ਪੂੜਾ ਵੀ ਦੇਖੋ।
ਬੜਾ ਹੀ ਪਾਣੀ ਹੱਥ ਦੇ
ਲੈ।
ਹੈਗਾ ਵਧੀਆ।
ਦੇਖਿਆ ਜੀ ਤੇਰਾ ਪੂੜਾ ਚੱਕੋ ਕਿੱਥੇ ਪੂੜਾ ਤੇਰੀ ਮੰਮੀ ਵਾਲਾ ਇਹ ਥੋੜੀ ਤੇ ਮੰਮੀ ਵਾਲਾ ਹੈ।
ਹਾਂ ਦਿਖਿਆ ਜੀ। ਆਸੀ ਹੁਣ ਬਣਾਇਆ ਤਾਂ ਹੈਗਾ।
ਇਹ ਮਸੀਂ ਬਣਾਈ ਹੈ ਯਾਰ ਕ- ਕਾਰੀਗਰੀ ਸਾਡੀ ਹੈ ਤਾਂ ਆਹੋ ਤੂੰ ਤਾਂ ਆ ਗਈ ਤੇ ਆਟਾ ਗੁੰਨ ਕੇ ਸੱਸ ਕੋਲੋਂ
ਹੂੰ ਛੋਟੀ ਹੈ। ਲੈ ਫਿਰ ਮੈਂ ਖੜੀ ਹੁਣ ਮੈਂ ਕਿਹਾ ਮੱਥਾ ਮਾਰਦੀ। ਸੱਸ ਕੋਲ ਫਿਰ ਸੱਸ ਨੇ
ਸੱਚ
ਸੱਸ ਦਾ ਮੇਰੀ ਤਾਂ ਪੂਰੇ ਪਿੰਡ 'ਚ ਨਾਂ ਚੱਲਦਾ ਹੈ।
ਹੁਣ ਨੀ ਚੱਲਿਆ।
ਕਮਾਲ ਕਰਦੇ ਹੋ ਤੁਸੀਂ। ਹੁਣ ਕੋਈ ਗੱਲ ਨਹੀਂ ਮੰਜੇ ਤੇ ਬਹਿ ਕੇ ਨਹੀਂ ਦਾਵਾ ਬਣੀ ਹੈਗੀ ਨਹੀਂ ਗੱਲ ਬਣੀ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ? ਮੇਰੀ ਸੱਸ ਨੇ ਤਾਂ ਬ- ਬਾਈ ਟੋਕਰੇ ਟੋਕਰੇ ਪੂੜੇ ਦੇ ਬਣਾਏ ਹੋਏ ਨੇ ਇਹ ਗੱਲਾਂ ਮਾਰਦੇ ਨੇ ਅੱਜ ਚਾਰ ਪੂੜੇ ਬਣਾ ਕੇ।
ਹੁਣ ਤੇਲ ਲਾਤਾ ਉੱਪਰ।
ਬਸ ਬਸ ਉਹ ਯਾਰ ਤੂੰ ਕਿਉਂ ਤੇਲ ਖਰਾਬ ਕਰਨ ਲੱਗੀ ਹੈ ਮਹਿੰਗਾ ਬੜਾ ਤੇਲ ਹੈ।
ਵੈਸੇ ਵੀ ਫਿਰ ਇਹ ਉਵੇਂ ਮੂੰਹ ਜਿਹੇ 'ਚ ਆਈ ਜਾਊਗਾ ਤੇਲ।
ਅੱਜ ਆਪਾਂ ਨਮਕੀਨ ਵਾਲੇ ਬਣਾਉਣੇ ਨੇ।
ਹਾਂ।
ਕੋਈ ਨਾ ਉਹ ਤਾਂ ਹੁਣ ਬਣ ਜਾਣਗੇ।
ਉਹ ਛੇਤੀ ਬਣਦੇ ਨੇ ਇਹਨਾਂ ਨਾਲੋਂ ਕਿਉਂਕਿ ਇਕੱਠਾ ਹੋਣ ਦਾ ਡਰ ਰਹਿੰਦਾ ਨਾ ਉਹ ਫਿਰ ਟਾਈਮ ਤੇ ਪਾਵਾਂਗੇ ਨੂਨ ਕਰਕੇ ਪਤਲਾ ਹੋ ਜਾਊਗਾ ਇਹ।
ਮਿੰਟ ਚ ਬਣਾ ਦਾਂਗੇ। ਬਸ ਤੂੰ ਉਹਦੇ ਵਿੱਚ ਬੇਸਣ ਉਹ ਕਰ ਲਈ ਪੁੱਤ।
ਹਾਂ ਬਸ ਉਹ ਆਟਾ ਹੀ ਪਾਣਾ ਮਾੜਾ ਥੋੜਾ ਆਟਾ ਹੀ ਪਾਉਣਾ
ਨਾ ਨਾ ਬੇਸਣ ਕੱਢ ਕੇ ਰੱਖ ਲੈ ਉਹ ਚ ਬਾਲਟੀ ਚੋਂ।
ਹਾਂ।
ਵੀ ਬੇਸਣ ਕੱਢ ਕੇ ਰੱਖ ਲਈ ਮਨੀ।
ਇਹਨੂੰ ਬੰਦ ਕਰਦੇ ਹੁਣ ਫਿਰ।
ਪਿਆਰ ਨਾਲ ਬੋਲਿਆ ਕਰ ਪੁੱਤ ਐਡੀ ਉੱਚੀ ਨਹੀਂ ਬੋਲਿਆ ਕਰਦੇ ਕਿਹੜਾ ਅੱਗ ਲੱਗ ਗਈ ਤੇ ਸਾਲਾ ਦਬਾਉਣ ਲੱਗ ਜਾਣਾ ਉਹ। ਇੱਥੇ ਕਿਹੜਾ ਲੱਖਾਂ ਦਾ ਨੁਕਸਾਨ ਹੋ ਗਿਆ ਬੀਬੀ ਬਹੁਤ ਨੁਕਸਾਨ ਹੋ ਗਿਆ ਐਡੀ ਉੱਚੀ ਬੋਲਣ ਨਾਲ
ਲਓ ਜੀ ਆਪਾਂ ਹੁਣ ਤੇਲ ਉੱਪਰ ਲਾਉਣਾ ਸਟਾਰਟ ਕਰਤਾ।
ਠੀਕ ਹੈ ਹੌਲੀ ਪਿਆਰ ਨਾਲ ਸਿੱਖ ਲੈ ਗੱਲਾਂ
ਇਹ ਦੇਖੋ ਜੀ। ਬੋਲਣਾ ਤਾਂ ਪਿਆਰ ਨਾਲ ਹੀ ਚਾਹੀਦਾ ਉਰੇ ਆਪਾਂ ਨੇ ਕੀ ਲੈ ਕੇ ਜਾਣਾ ਜ਼ਿੰਦਗੀ ਚੋਂ। ਆਹੀ ਜਾਣਗੇ ਖੀਰ ਪੂੜੇ ਨਾਲ। ਮਿੱਠਾ ਪਿਆਰ ਸਹੀ ਗੱਲ ਹੈ। ਮਿੱਠ ਤੇ ਜਾਂਦੀ ਹੈ ਬੰਦੇ ਦੇ ਨਾਲ ਕੁਛ ਨਹੀਂ ਜਾਂਦਾ।
ਗਾਹਾਂ ਨਾ ਕਰ ਉਧਰੋਂ ਪੂੜੇ ਮੱਚ ਦੇ ਪੁੱਤ
ਮਿੱਠਾ ਬੋਲੋ। ਆਹ ਵੇ ਆਪ ਕੱਟ ਦੇਣੇ।
ਕੀ ਹੋਇਆ ਬਹਿ ਜਾ ਪੁੱਤ ਤੱਕ ਵੀ ਬਹਿ ਜਾ ਆਰਾਮ ਕਰ
ਤੇ ਹੁਣ ਆਪਾਂ ਬਣਾਉਣ ਲੱਗੇ ਜੀ ਨਮਕੀਨ ਵਾਲੇ। ਇਹਦੇ ਵਿੱਚ ਆਪਾਂ ਨੇ ਤਾਂਕੀ ਦੇ ਵਿੱਚ ਆਪਾਂ ਨੇ ਦੇਖੋ ਬੇਸਣ ਪਾ ਲਿਆ ਥੋੜਾ ਜਿਹਾ ਆਪਾਂ ਨੇ ਕਣਕ ਦਾ ਆਟਾ ਪਾ ਲਿਆ ਸੀ, ਜੀਰਾ ਪਾ ਲਿਆ, ਲੂਣ ਮਿਰਚ, ਹਲਦੀ ਸਾਰਾ ਕੁਝ ਪਾ ਕੇ ਇਹਦੇ ਵਿੱਚ ਪਿਆਜ਼ ਕੱਦੂਕਸ਼ ਕਰਕੇ ਪਾ ਲਏ ਜੀ ਆਪਾਂ ਨੇ।
ਚੱਕੋ ਪਾਓ ਤੇਲ ਪਾਓ ਜੀ ਪਾਓ ਤੇਲ ਪਾਓ ਜੀ ਤੇਲ ਬਸ ਓਕੇ ਉਹਨੂੰ ਛੇੜੋ
ਪਿਆਜ਼ ਆਪਾਂ ਨੇ ਕੱਦੂਕਸ਼ ਕਰਕੇ ਪਾ ਲਏ ਜੀ, ਠੀਕ ਹੈ ਜੀ।
ਤੇਲ ਪਾਓ
ਫਿਰ ਆਪਾਂ ਨੇ ਇਹਦੇ ਵਿੱਚ ਬਸ ਪਾਣੀ ਨਾਲ ਆਟਾ ਉਹ ਕਰਕੇ ਤੁਹਾਨੂੰ ਪਤਾ ਹੀ ਹੈ ਲਗਭਗ ਘੋਲ ਕੇ ਇਸ ਤੋਂ ਬਾਅਦ ਆਪਾਂ ਨੇ ਪਾ ਕੇ ਤਵੇ ਦੇ ਉੱਪਰ ਪੂੜਾ।
ਪਲਟੋ ਜੀ।
ਮੈਨੂੰ ਲੱਗਦਾ ਉਹ ਕਰ ਲੈਂਦੇ ਆਪਾਂ ਵਿੱਚ ਪਾ ਕੇ ਉਹ ਕਰਨਾ।
ਪਲਟੋ ਜੀ ਪਲਟੋ ਜੀ ਪਲਟੋ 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 ਪਲਟੋ।
ਤੇ ਇਹਦੇ ਵਿੱਚ ਆਪਾਂ ਨੇ ਬੇਸਣ ਥੋੜਾ ਜਿਹਾ ਆਟਾ ਕਣਕ ਦਾ ਤੇ ਬੇਸਣ ਕਣਕ ਦਾ ਆਟਾ ਤੇ ਆਪਾਂ ਨੇ ਇਸ ਦੇ ਵਿੱਚ ਲੂਣ, ਮਿਰਚ, ਹਲਦੀ ਤੇ ਜੀਰਾ ਤੇ ਪਿਆਜ਼ ਕੱਦੂਕਸ਼ ਕਰਕੇ ਤੇ ਆਪਾਂ ਨੇ ਉਹ ਸਾਰਾ ਕੁਝ ਪਾ ਕੇ ਜੀ ਘੋਲ ਲਿਆ। ਘੋਲਣ ਤੋਂ ਬਾਅਦ ਹੁਣ ਆਪਾਂ ਬਣਾ ਰਹੇ ਹਾਂ ਜੀ ਬੇਸਣ ਦੇ ਪੂੜੇ। ਠੀਕ ਹੈ ਆ ਦੇਖੋ ਜੀ ਕਿੰਨੇ ਸੋਹਣੇ ਬਣ ਰਹੇ ਨੇ। ਆ ਦੇਖੋ ਜੀ, ਜਿਵੇਂ ਮਰਜ਼ੀ ਥੱਲੀ ਜਾਓ, ਬਿਲਕੁਲ ਟੁੱਟਦੇ ਨਹੀਂ, ਫੁੱਟਦੇ ਨਹੀਂ ਹੈਗੇ, ਕੁਛ ਨਹੀਂ ਹੁੰਦਾ ਜੀ ਉਹਨਾਂ ਨੂੰ।
ਇਹ ਕੱਲੇ ਬੇਸਣ ਦੇ ਟੁੱਟਣ ਲੱਗ ਜਾਂਦੇ ਨੇ ਜੇ ਆਪਾਂ ਕੱਲਾ ਬੇਸਣ ਪਾ ਦਈਏ।
ਹਾਂਜੀ।
ਇਹਨਾਂ ਟੁੱਟਣ ਲੱਗ ਜਾਂਦੇ ਨੇ।
ਥੋੜਾ ਜਿਹਾ ਆਟਾ ਮਿਕਸ ਕਰ ਲਓ ਜੀ ਇਹਦੇ,
ਆਹ ਦੇਖੋ ਜੀ ਚੁੱਲ੍ਹੇ ਵਾਲੀ ਚੀਜ਼ ਦਾ ਵੱਖਰਾ ਹੀ ਸਵਾਦ ਹੁੰਦਾ ਵੈਸੇ। ਵੈਸੇ ਤਾਂ ਗੈਸ 'ਤੇ ਅਸੀਂ ਹੁਣ ਨੂੰ ਕਦੋਂ ਦੇ ਬਣਾ ਕੇ ਹਟ ਜਾਂਦੇ। ਪਰ ਅਸੀਂ ਚੁੱਲ੍ਹੇ ਦਾ ਖਾ ਕੇ ਥੋੜ੍ਹਾ ਜਿਹਾ ਵੱਧ ਖੁਸ਼ ਹਾਂ।
ਕਿਉਂਕਿ ਹੁਣ ਅਸੀਂ ਗੈਸ ਤੇ ਰੋਟੀ ਬਣਾਉਂਦੇ ਹਾਂ ਸ਼ਾਮ ਨੂੰ।
ਉਹ ਕਹਿੰਦੇ ਸਿਹਤ ਲਈ ਹਾਨੀਕਾਰਕ ਹੈ ਪਰ ਖਾਈ ਤਾਂ ਜਾਂਦੇ ਆਪਾਂ ਸਾਰੇ।
ਆ ਲਓ ਜੀ, ਆਪਾਂ ਤਾਂ ਕੜਛੀ ਨਾਲ ਇਹਨੂੰ ਏਦਾਂ ਕਰ ਰਹੇ ਹਾਂ, ਬਿਲਕੁਲ ਗੋਲ ਐਵੇਂ ਘੁਮਾ ਲਓ ਕੜਛੀ ਨਾਲ। ਦੇਖੋ ਜੀ, ਦੇਖੋ ਬਿਲਕੁਲ ਗੋਲ ਬਣ ਗਿਆ ਜੀ ਕੜਛੀ ਕੜਛੀ ਨਾਲ ਐਵੇਂ ਐਵੇਂ ਕਰਕੇ ਘੁਮਾਈ ਚੱਲੋ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਪਾ ਲਓ ਜੀ ਇਹਨੂੰ ਤੇਲ ਸਾਈਡਾਂ ਤੇ।
ਹੈ ਨਹੀਂ ਜਾਂਦਾ ਕੁਛ
ਕਾਰੀਗਰ ਨਵਾਂ ਰੱਖ ਲਿਆ ਆਪਾਂ ਨੇ।
ਆ ਲਓ ਜੀ, ਆਪਾਂ ਨੇ ਸਾਈਡਾਂ ਦੇ ਉੱਪਰ ਤੇਲ ਲਗਾਤਾ।
ਆਹ ਦੇਖੋ ਚੁੱਲ੍ਹੇ 'ਚ ਅੱਗ ਮੱਚ ਰਹੀ ਹੈ ਜੀ ਵਧੀਆ।
ਤੇ ਹੁਣ ਆਪਾਂ ਥੋੜਾ ਥੋੜਾ ਇਹਨੂੰ ਹਿਲਾਉਂਦੇ ਜਾਓ ਜੀ। ਜੇ ਟੁੱਟ ਗਿਆ।
ਨਹੀਂ ਟੁੱਟਦਾ ਬਸ ਥੋੜ੍ਹਾ ਤੇਲ ਪਾਓ ਤੇਲ ਪਾਓ ਥੋੜ੍ਹਾ ਤੇਲ ਪਾ ਦਿਓ। ਵੈਰੀ ਗੁੱਡ ਬਸ ਇੱਕ ਹੀ ਕੰਮ ਤੂੰ ਅੱਜ ਤੈਨੂੰ ਅਸੀਂ ਕੰਮ ਸਿਖਾਉਣ ਵਾਸਤੇ ਬੈਠੇ ਹਾਂ ਇੱਥੇ।
ਦੇਖੋ।
ਕਿਉਂ ਬੰਦਾ ਨਾ ਹੋਵੇ ਘਰੇ ਬੰਦਾ ਕੰਮ ਕਰ ਲੈਂਦਾ ਫਿਰ। ਨਹੀਂ ਬੰਦਾ ਉਡੀਕੀ ਜਾਂਦਾ ਵੀ ਕਦੋਂ ਆਉਣਗੇ ਪੂੜੇ ਪਕਾਉਣਗੇ ਆ ਕੇ।
ਆਪ ਦਾ ਪੂਰੇ ਟੁੱਟੇ ਹੋਏ ਦੇਖਿਆ ਉਹ ਪਹਿਲਾਂ ਸਾਰਿਆਂ ਨੇ।
ਉਹ ਯਾਰ ਅਸੀਂ ਜਨਾਨੀ ਥੋੜ੍ਹੀ ਆ ਮੈਂ।
ਰਵਿੰਦਰ ਦੇ ਪਾਪਾ ਕਹਿੰਦੇ ਕਿ ਮੈਂ ਪੂੜਾ ਬਣਾਉਣਾ ਹੈ। ਤੇ ਜਦੋਂ ਬਣਾਉਣ ਲੱਗੇ ਜੀ, ਟੁੱਟਿਆ ਪਿਆ ਜੀ ਪੂੜਾ, ਹੁਣ ਚੱਲ ਕਾਹਨੂੰ ਦਿਖਾਉਣਾ ਆਪਾਂ ਨੇ। ਠੀਕ ਹੈ। ਆ ਲਓ ਜੀ।
ਉਹ ਇੱਕ ਸਾਈਡ ਤੋਂ ਕੱਚਾ ਉਧਰ ਨੂੰ ਚਾੜ ਦੂਜੇ ਪਾਸੇ
ਤਵੇ ਠੀਕ ਨਹੀਂ
ਪਲਟ ਦੇ ਹੁਣ। ਪਲਟੀ ਬੋਚ ਕੇ।
ਲੈ ਮਣੀ ਤੇਰੇ ਵਾਸਤੇ ਪੂੜਾ ਬਣ ਗਿਆ ਬਾਈ। ਨਹੀਂ ਆਪਾਂ ਤਾਂ ਕਰਤੀ ਹੱਥ ਖੜੇ।